ਮੈਡਮ, ਜਿਹੜਾ ਦੇਰ ਰਾਤ ਕੋਈ 8:30 ਵਜੇ ਦੇ ਕਰੀਬ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕਿ ਇੱਕ ਆਡੀ ਗੱਡੀ ਨੇ ਜਿਹੜਾ ਹੈ ਇੱਕ ਈ ਰਿਕਸ਼ਾ ਨੂੰ ਹਿੱਟ ਕੀਤਾ ਸੀ, ਜਿਹਦੇ ਵਿੱਚ ਪੰਜ ਬੰਦੇ ਸਵਾਰ ਸੀਗੇ ਔਰ ਜਿਹਦੇ ਵਿੱਚ ਚਾਰ ਬੰਦਿਆਂ ਦੀ ਹੁਣ ਤੱਕ ਜਿਹੜੀ ਆ ਮੌਕੇ ਤੇ ਜਿਹੜੀ ਆ ਕੁਝ ਦੀ ਮੌਕੇ ਤੇ ਮੌਤ ਹੋ ਗਈ ਸੀ ਔਰ ਟੋਟਲ ਪੰਜਾਂ ਦੇ ਵਿੱਚੋਂ ਚਾਰ ਬੰਦਿਆਂ ਦੀ ਜਿਹੜੀ ਆ ਮੌਤ ਹੋ ਗਈ ਆ।
ਇੱਥੋਂ ਜੀ ਫੜਨਾ ਚਾਹੋ ਤੇ ਇੱਕ ਕੈਂਟ ਵੀ ਨਹੀਂ ਕਰਾਓ ਕਰ
ਉਹ ਦੇਖੋ, ਚੰਡੀਗੜ੍ਹ ਦਾ ਐਡਰੈਸ ਆ ਗੱਡੀ ਦਾ, ਚੰਡੀਗੜ੍ਹ ਰੇਡ ਕਰਾਂਗੇ ਜਾ ਕੇ, ਚੰਡੀਗੜ੍ਹੋਂ ਬੰਦਾ ਲੱਭ ਕੇ ਲਿਆਵਾਂਗੇ, ਛੱਡਾਂਗੇ ਥੋੜੀ। ਪਰ ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ ਧਿਆਨ ਨਾਲ। ਬੇਸ਼ੱਕ ਧਰਨਾ ਲਾ ਲਓ, ਜਾਮ ਕਰ ਦਿਓ, ਮੈਨੂੰ ਕੋਈ ਟੈਨਸ਼ਨ ਨਹੀਂ ਆ, ਪਰ ਜੋ ਮੈਂ ਤੁਹਾਨੂੰ ਅਸਲੀਅਤ ਉਹ ਦੱਸਣ ਲੱਗਾ, 304 ਚ ਪਰਚਾ ਦਰਜ ਕੀਤਾ ਹੈ। 304 ਧਾਰਾ ਮਰਡਰ ਆ, ਬੰਦੇ ਨੂੰ ਮਾਰਨਾ, ਜਾਣ ਬੁੱਝ ਕੇ ਉੱਤੇ ਚੜਾ ਕੇ ਮਾਰਿਆ ਗਿਆ ਬੰਦੇ ਨੂੰ।
ਜੀ ਬੰਦਾ ਵੀ ਉਹ ਕਹਿੰਦੇ ਬੰਦਾ ਪਤਾ ਨਹੀਂ ਚੰਡੀਗੜ੍ਹ ਦਾ ਜਾਂ ਕਿੱਥੇ ਦਾ ਸੀਗਾ। ਮੈਡਮ, ਜਿਹੜਾ ਦੇਰ ਰਾਤ ਕੋਈ 8:30 ਵਜੇ ਦੇ ਕਰੀਬ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕਿ ਇੱਕ ਆਡੀ ਗੱਡੀ ਨੇ ਜਿਹੜਾ ਹੈ ਇੱਕ ਈ ਰਿਕਸ਼ਾ ਨੂੰ ਹਿੱਟ ਕੀਤਾ ਸੀ, ਜਿਹਦੇ ਵਿੱਚ ਪੰਜ ਬੰਦੇ ਸਵਾਰ ਸੀਗੇ ਔਰ ਜਿਹਦੇ ਵਿੱਚ ਚਾਰ ਬੰਦਿਆਂ ਦੀ ਹੁਣ ਤੱਕ ਜਿਹੜੀ ਆ ਮੌਕੇ ਤੇ ਜਿਹੜੀ ਆ ਕੁਝ ਦੀ ਮੌਕੇ ਤੇ ਮੌਤ ਹੋ ਗਈ ਸੀ ਔਰ ਟੋਟਲ ਪੰਜਾਂ ਦੇ ਵਿੱਚੋਂ ਚਾਰ ਬੰਦਿਆਂ ਦੀ ਜਿਹੜੀ ਆ ਮੌਤ ਹੋ ਗਈ ਆ। ਸ਼ੋਰਟੀ ਮਤਲਬ ਇਹ ਚਾਰਾਂ ਬੰਦੇ ਸ਼ੋਰਟੀ ਆ ਵੀ ਸ਼ੋਰਟੀ ਉਹਨਾਂ ਦੀ ਮੌਤ ਹੋ ਗਈ, ਇੱਕ ਬੰਦਾ ਬਚਿਆ ਅਜੇ ਤੱਕ। ਔਰ ਪੁਲਿਸ ਨੇ ਸਾਨੂੰ ਇਹੀ ਇੰਸ਼ੋਰੈਂਸ ਦਿੱਤੀ ਆ ਵੀ 304 ਦੀ FIR ਦਰਜ ਅਸੀਂ ਕਰ ਦਿੱਤੀ ਆ। ਅੱਜ ਤੱਕ ਦੇ ਇਤਿਹਾਸ ਦੇ ਵਿੱਚ ਤੇ ਕਹਿੰਦੇ ਥਾਣਾ ਮਕਸੂਦ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕਦੇ ਪਰਚਾ 304 ਦਾ ਦਰਜ ਨਹੀਂ ਹੋਇਆ ਹੋਣਾ। ਔਰ ਬਟ ਜਿਹੜਾ ਪਰਿਵਾਰ ਆ, ਪਰਿਵਾਰ ਇਹ ਚਾਹੁੰਦਾ ਆ ਕਿ ਜਿਹੜਾ ਬੰਦਾ ਆ, ਜਿਹੜਾ ਹਿੱਟ ਐਂਡ ਰਨ ਕਰਕੇ ਭੱਜਿਆ ਆ, ਚਾਰ ਬੰਦਿਆਂ ਨੂੰ ਮਾਰ ਕੇ ਭੱਜਿਆ ਆ, ਉਹਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਕੀਤਾ ਜਾਵੇ, ਤਾਂ ਕਿ ਇਹਨਾਂ ਦੇ ਪਰਿਵਾਰ ਦੇ ਜੀ ਤਾਂ ਚਲ ਗਏ ਆ ਔਰ ਬਾਕੀ ਕਿਸੇ ਪਰਿਵਾਰ ਦਾ ਜੀ ਜਿਹੜਾ ਆ ਉਹ ਆਪਣੀ ਉਹ ਜਾਨ ਤੋਂ ਹੱਥ ਕਿਸੇ ਨੂੰ ਨਾ ਧੋਣਾ ਪਵੇ।
ਪੁਲਿਸ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਮੈਡਮ, SHO ਸਾਹਿਬ ਆਏ ਸੀਗੇ, ਆਸ਼ਵਾਸਨ ਇਹਨਾਂ ਨੇ ਇਹੀ ਦਿੱਤਾ ਸਾਨੂੰ ਬਈ ਕੋਈ ਗੱਲ ਨਹੀਂ, ਅਸੀਂ ਕਾਰਵਾਈ ਜਿਹੜੀ ਆ ਕਰ ਦਿੰਦੇ ਆ, ਤੁਸੀਂ ਸਾਨੂੰ ਇੱਧਰ ਉਲਝਾਓਗੇ ਤੇ ਸਾਡਾ ਟਾਈਮ ਇੱਧਰ ਖਰਾਬ ਹੋਊਗਾ, ਨਹੀਂ ਤਾਂ ਤੁਹਾਡੇ ਤੇ ਪਰਚਾ ਕਰ ਦਾਂਗੇ, 300 ਹਾਈਵੇ ਰੋਕਣ ਦਾ ਪਰਚਾ ਕਰ ਦਾਂਗੇ। ਪਰ ਜਿਨ੍ਹਾਂ ਦੇ ਪਰਿਵਾਰ ਦੇ ਜੀ ਚਲ ਗਏ ਆ, ਉਹਨਾਂ ਦੇ ਪਰਚਾ ਹੋਰ ਕਰ ਦੇਣ। ਔਰ ਜਿਹੜੀ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਆ ਵੀ ਉੱਥੋਂ ਜਾ ਕੇ ਬੰਦੇ ਫੜ ਕੇ ਲਿਆਉਣ ਜਿੱਥੇ ਦੇ ਨੰਬਰ ਦੀ ਗੱਡੀ ਹੈਗੀ ਆ, ਉਹ ਨਹੀਂ ਕਰਦੇ ਕਿ ਤੁਹਾਡੇ ਤੇ ਪਰਚਾ ਕਰ ਦਾਂਗੇ।
ਇਹ ਰਾਤੀ ਕੋ 8:30 ਵਜੇ ਦੇ ਕਰੀਬ ਇੱਕ ਐਕਸੀਡੈਂਟ ਹੋਇਆ। ਇੱਕ ਥਰੀ ਵੀਲਰ ਦੇ ਵਿੱਚ ਚਾਰ ਪੰਜ ਕੁ ਜਣੇ ਸਵਾਰ ਸੀਗੇ।
ਉਹ ਆਪਣੇ ਬਿਲਕੁਲ ਸਹੀ ਰਸਤੇ ਤੇ ਆ ਰਹੇ ਸੀਗੇ। ਇੱਕ ਓਡੀ ਗੱਡੀ ਜਿਹਦਾ ਨੰਬਰ ਹੈਗਾ CH01AP 9952, ਇਹ ਜਿਹੜੀ ਆ ਸਾਹਮਣੇ ਤੋਂ ਆਈ ਆ, ਇਹਨੇ ਆ ਕੇ ਸਿੱਧੀ ਉਹਦੇ ਵਿੱਚ ਟੱਕਰ ਮਾਰੀ ਆ, ਜਿਹਦੇ ਵਿੱਚ ਰਾਤੀ ਦੋ ਬੰਦਿਆਂ ਦੀ ਮੌਕੇ ਤੇ ਮੌਤ ਹੋ ਗਈ ਸੀਗੀ।
ਜੀ। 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 ਜੀ।
ਇੱਕ ਬਾਅਦ ਦੇ ਹਸਪੀਟਲ ਲੈ ਗਏ ਸੀ, ਉਹਦੀ ਵੀ ਉੱਥੇ ਜਿਹੜੀ ਮੌਤ ਹੋ ਗਈ ਸੀਗੀ। ਇਹਦੇ ਵਿੱਚ ਦੋ ਬੰਦੇ ਇੰਜਰਡ ਸੀਗੇ, ਤਿੰਨ ਦੀ ਮੌਤ ਹੋ ਚੁੱਕੀ ਸੀ ਰਾਤੀ।
ਜੀ। ਜੀ।
ਹੁਣ ਪਤਾ ਲੱਗਿਆ ਮੈਨੂੰ ਇਹਨਾਂ ਦੇ ਕਿ ਇੱਕ ਬੰਦੇ ਦੀ ਹੋਰ ਵੀ ਜਿਹੜਾ ਸੀਰੀਅਸ ਸੀਗਾ, ਉਹਦੀ ਵੀ ਮੌਤ ਹੋ ਗਈ ਆ, ਪਰ ਹਾਲੇ ਸਾਨੂੰ ਇੰਟੀਮੇਸ਼ਨ ਨਹੀਂ ਉਹਦੇ ਬਾਰੇ ਆਈ। ਤੇ ਇਹ ਨਹੀਂ, ਕਾਰ ਚਾਲਕ ਰਾਤੀ ਨਾ ਸਾਡੇ ਜਾਣ ਤੋਂ ਪਹਿਲੋਂ ਹੀ ਜਿਹੜਾ ਉਹ ਗੱਡੀ ਮੌਕੇ ਤੇ ਛੱਡ ਕੇ ਤੇ ਭੱਜ ਗਿਆ ਸੀਗਾ।
ਤੇ ਕਾਰ ਚਾਲਕ ਫੜਿਆ ਗਿਆ ਹੈ ਸਰ?
ਗੱਡੀ ਬਰਾਮਦ ਕਰ ਲਈ ਆ, ਉੱਤੇ ਅਸੀਂ ਜਿਹੜੇ ਰੇਡ ਕਰ ਰਹੇ ਹਾਂ, ਲੱਭ ਰਹੇ ਹਾਂ, ਜਿੱਥੇ ਵੀ ਹੈਗਾ ਉਹਨੂੰ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ।
ਜੀ।
ਤੇ ਜਿਹੜਾ ਇਹ ਪਰਚਾ ਵੀ ਜਿਹੜਾ ਹੈਗਾ ਅਸੀਂ ਬੜੀ ਵੱਡੀ ਧਾਰਾ 'ਚ ਦਰਜ ਕੀਤਾ, 304 ਦੇ ਵਿੱਚ ਦਰਜ ਕੀਤਾ, ਕਿਉਂਕਿ ਆਲਰੇਡੀ 304A ਲਾਉਂਦੇ ਨੇ, ਪਰ ਅਸੀਂ ਰਾਤੀ ਕਿਉਂਕਿ ਇੰਸੀਡੈਂਟ ਬਹੁਤ ਵੱਡਾ ਹੋਣ ਕਰਕੇ ਅਸੀਂ 304 ਦੇ ਵਿੱਚ FIR lodge ਕੀਤੀ ਆ।
ਜੀ। ਗੱਲ ਕਰੀਏ ਸਰ, ਧਰਨਾ ਥਾਣੇ ਦੇ ਬਾਹਰ ਵੀ ਉਹ ਲਗਾ ਰਹੇ ਨੇ, ਤੁਹਾਡੀ ਗੱਲਬਾਤ ਹੋਈ ਹੈ, ਕੀ ਆਸ਼ਵਾਸਨ ਤੁਸੀਂ ਉਹਨਾਂ ਨੂੰ ਦਿੱਤਾ ਹੈ?
ਦੇਖੋ, ਮੈਂ ਇਹਨਾਂ ਨੂੰ ਇਹੀ ਆਸ਼ਵਾਸਨ ਦਵਾਇਆ ਕਿ ਦੇਖੋ, ਪੁਲਿਸ ਨੇ ਇਮੀਡੀਏਟ ਜਿਹੜਾ ਐਕਸ਼ਨ ਕਰਕੇ FIR lodge ਕਰਤੀ ਆ ਤੇ ਗੱਡੀ ਵੀ ਫੜ ਲਈ ਆ।
ਜੀ।
ਜਿਹੜਾ ਦੋਸ਼ੀ ਮੌਕੇ ਤੋਂ ਭੱਜ ਗਿਆ ਸੀਗਾ, ਉੱਤੇ ਵੀ ਅਸੀਂ ਜਿਹੜੇ ਰੇਡ ਕਰ ਰਹੇ ਆ, ਰੇਡ ਪਾਰਟੀ ਭੇਜੀ ਹੋਈ ਆ। ਉਹ ਸ਼ਾਇਦ ਚੰਡੀਗੜ੍ਹ ਦਾ ਉਹਦਾ ਐਡਰੈਸ ਆ, ਚੰਡੀਗੜ੍ਹ ਅਸੀਂ ਰੇਡ ਕਰਵਾਇਆ, ਉਹ ਵੀ ਜਲਦੀ ਜਿਹੜਾ ਉਹ ਗ੍ਰਿਫਤਾਰ ਕਰ ਲਾਂਗੇ। ਕੋਈ ਐਸੀ ਗੱਲ ਨਹੀਂ, ਕੋਈ ਵੀ ਕਾਰਵਾਈ 'ਚ ਬਿਲਕੁਲ ਢਿੱਲ ਨਹੀਂ ਕੀਤੀ ਜਾਊਗੀ।
ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦਾ ਨਾਮ ਕੀ ਕੀ ਹੈ ਸਰ?
ਉਹਨਾਂ ਦੇ ਨਾਮ ਨੇ ਇੱਕ ਤਾਂ ਪਰਮਜੀਤ ਸਿੰਘ ਆ ਏਰੀਅਸ ਪੰਮਾ, ਪੁੱਤਰ ਸੋਹਣ ਸਿੰਘ ਵਾਸੀ ਬਿਧੀਪੁਰ ਦਾ ਆ।
ਜੀ। ਜੀ।
ਦੂਜਾ ਪੰਕਜ ਤੇ ਤੀਸਰਾ ਹੈਗਾ ਜਗਦੀਸ਼ ਚੰਦਰ, ਇਹ ਸ਼ਹਿਰ ਦੇ ਰਹਿਣ ਵਾਲੇ ਨੇ।
ਜੀ।
ਇਹਨਾਂ ਤਿੰਨਾਂ ਦੀ ਰਾਤੀ ਜਿਹੜੀ ਮੌਤ ਹੋ ਚੁੱਕੀ ਹੈ।
ਜਿਨ੍ਹਾਂ ਦੀ ਹੁਣ ਮੌਤ ਹੋਈ ਉਹਨਾਂ ਦਾ ਨਾਮ ਕੀ ਹੈ?
ਉਹਨਾਂ ਦਾ ਮੈਂ ਹਾਲੇ ਮੈਨੂੰ ਹੁਣੇ ਪਤਾ ਲੱਗਾ ਜਸਟ, ਮੈਂ ਇਹਦੇ ਬਾਰੇ ਵੈਰੀਫਾਈ ਕਰਕੇ ਤੇ ਫਿਰ ਮੈਂ ਤੁਹਾਨੂੰ ਦੱਸ ਰਿਹਾ।
ਠੀਕ ਹੈ ਸਰ।
ਓਕੇ।